ਦੋਸਤੋ ਤੁਸੀਂ ਫੇਕ ਵੀਜ਼ੇ ਤਾਂ ਬਹੁਤ ਦੇਖੇ ਹੋਣੇ ਆ ਫੇਕ ਡਾਕੂਮੈਂਟ ਬਹੁਤ ਦੇਖੇ ਹੋਣੇ ਆ ਠੱਗ ਏਜੰਟ ਬਹੁਤ ਦੇਖੇ ਹੋਣੇ ਆ ਪਰ ਕਦੇ ਸੁਣਿਆ ਫੇਕ ਐਮਬੈਸੀ ਵੀ ਖੁੱਲ ਸਕਦੀ ਹੈ ਉਹ ਵੀ 13 ਸਾਲਾਂ ਤੋਂ ਜਿਹੜੀ ਲੋਕਾਂ ਨਾਲ ਸਕੈਮ ਕਰ ਰਹੀ ਸੀ ਜਿਨ੍ਹਾਂ ਨੇ ਆਪਣੇ ਸ਼ਿਕਾਰ ਕਦੇ ਭੋਲੇ-ਪਾਲੇ ਲੋਕ ਨਹੀਂ ਠੱਗ ਏਜੰਟ ਏਜੰਟਾਂ ਦਾ ਵੀ ਅੱਗੇ ਪਿਓ ਵੀ ਬਣਾ ਚੁੱਕੇ ਸੀ ਕਹਿੰਦੇ ਵੀ ਜਿਹੜੇ ਚੋਰਾਂ ਨੂੰ ਵੀ ਅੱਗੋਂ ਮੋਰ ਪਏ ਸੀ ਇਹ ਹਰਸ਼ਵਰਧਨ ਨਾਮ ਦਾ ਬੰਦਾ ਜਿਹੜਾ ਲੰਡਨ ਤੋਂ ਆਪਣੀ ਸਟੱਡੀ ਕੀਤੀ ਹੋਈ ਸੀ ਆਪਣੇ ਉਹਨੇ ਦੁਬਈ ਦੇ ਵਿੱਚ ਉਹਦੀਆਂ ਸ਼ੈੱਲ ਕੰਪਨੀਆਂ ਸੀ ਉਹਨੇ ਗਾਜ਼ੀਆਬਾਗ ਦੇ ਵਿੱਚ ਦਿੱਲੀ ਦੇ ਨਾਲ ਲੱਗਦੇ ਪੁਲਿਸ ਸਟੇਸ਼ਨ ਤੋਂ ਕਹਿੰਦਾ 200 ਮੀਟਰ ਤੇ ਸੀ ਉੱਥੇ ਇੱਕ ਉਹਨੇ ਘਰ ਲਿਆ ਉੱਥੇ ਚਾਰ ਕੰਟਰੀਆਂ ਸਬੋਰਗਾ ਜਿਹੜਾ ਇਟਲੀ ਦੇ ਵਿੱਚ ਸਾਈਡ ਤੇ ਇੱਕ ਛੋਟਾ ਜਿਹਾ ਆਪਣਾ گاਉ ਆ ਤੇ 800 ਤੋਂ ਲੈ ਕੇ 1000 ਬੰਦਿਆਂ ਦੀ ਪੋਪੂਲੇਸ਼ਨ ਆ ਉਹ ਪਿੰਡ ਦੇ ਵਿੱਚ ਉਹਨਾਂ ਨੇ ਆਪਣੇ ਆਪ ਨੂੰ ਕਿਸੇ ਮਾਈਕਰੋ ਨੇਸ਼ਨ ਜਿਹੜੀਆਂ ਕੰਟਰੀਆਂ ਸੀ ਜਿਹੜੀਆਂ ਕਿਸੇ ਦੇਸ਼ ਦੇ ਵਿੱਚ ਨਹੀਂ ਆਉਂਦੀਆਂ ਉਹਨਾਂ ਨੇ ਆਪਣੇ ਆਪ ਨੂੰ ਦੇਸ਼ ਸੰਬੋਧਨ ਕੀਤਾ ਹੋਇਆ ਸੀ ਉੱਥੇ ਇਹਨੇ ਆਪਣੀ ਡੋਨੇਸ਼ਨਾਂ ਦੇ ਕੇ ਉਹਨਾਂ ਦਾ ਮੈਂਬਰ ਬਣਿਆ ਜਿਵੇਂ ਆਪਾਂ ਕਹਿੰਦੇ ਆ ਕਿਸੇ ਨੂੰ ਆਪਾਂ ਮੈਂਬਰ ਬਣਾਤਾ ਤੇ ਉਹਨੂੰ ਲੈ ਕੇ ਇੱਥੇ ਉਹ ਇੰਡੀਆ ਦੇ ਵਿੱਚ ਅੰਬੈਸਡਰ ਬਣ ਗਿਆ ਦੂਜੀ ਕੰਟਰੀ ਜਿਹੜੀ ਹੈਗੀ ਹੈ ਵੈਸਟ ਆਰਟਿਕਾ ਵਾ ਜਿਹੜੀ ਅੰਟਾਰਟਿਕਾ ਦਾ ਹਿੱਸਾ ਆ ਉੱਥੇ 1800 ਤੋਂ ਲੈ ਕੇ 2000 ਬੰਦੇ ਦੀ ਪੋਪੂਲੇਸ਼ਨ ਆ ਉੱਥੇ ਇੱਕ ਰਾਜਾ ਵੀ ਆ ਉੱਥੇ ਵੀ ਉਹ ਮੈਂਬਰ ਬਣ ਗਿਆ ਅੱਗੇ ਪੋਲਵਿਆ ਤੇ ਲਡੋਨੀਆ ਚਾਰ ਕੰਟਰੀਆਂ ਮਾਈਕਰੋ ਨੇਸ਼ਨ ਹੈਗੀਆਂ ਨੇ ਉਹਦਾ ਅੰਬੈਸਡਰ ਬਣਿਆ ਹੋਇਆ ਆਪਣਾ ਉਹਨੇ ਇੱਕ ਛੋਟਾ ਜਿਹਾ ਘਰ ਲੈ ਕੇ ਜਿਹੜਾ ਗਾਜ਼ੀਆਬਗ ਦੇ ਵਿੱਚ ਸੀ ਚਾਰ ਲਗਜ਼ਰੀ ਗੱਡੀਆਂ ਬਾਹਰ ਖੜਾ ਕੇ ਤੇ ਉਥੇ ਜਿਹੜੇ ਡਿਪਲੋਮੈਟਸ ਦੀਆਂ ਨੰਬਰ ਪਲੇਟ ਲਾ ਕੇ ਲੋਕਾਂ ਨੂੰ ਬਹੁਤ ਲੁੱਟਿਆ ਅੰਦਰ ਮੰਨੀ ਲੌਂਡਰਿੰਗ ਦਾ ਕੰਮ ਹੋਰ ਉਹਦੇ ਕੋਲ 12 ਸੈਟਲਾਈਟ ਫੋਨ ਉਹਦੇ ਕੋਲ 45 ਲੱਖ ਕੈਸ਼ ਪੇਮੈਂਟ ਡਾਲਰ 터ਕਿਸ਼ ਨੋਟ ਉਹਦੇ ਕੋਲ ਬਰਾਮਦ ਹੋਇਆ ਦਰਾਉਂਦੇ ਬ੍ਰਾਹਮੜ ਹੋਇਆ ਬੜਾ ਉਹਨੇ ਵੱਡਾ ਸਕੈਮ ਕੀਤਾ ਸੋਚ ਵੀ ਨਹੀਂ ਸਕਦਾ ਜਿੱਥੇ ਤੱਕ ਬੰਦੇ ਦੀ ਸੋਚ ਖਤਮ ਹੋ ਜਾਂਦੀ ਆ ਉਹਨੇ 300 ਕਰੋੜ ਤੋਂ ਵੱਧ ਠੱਗੀ ਮਾਰੀ ਐ ਅੰਦਰ ਜਾ ਕੇ ਜਦੋਂ ਕੋਈ ਬੰਦਾ ਜਾਂਦਾ ਸੀ ਉਹ ਵੈਸੇ ਹਲ ਜਾਂਦਾ ਸੀ ਉਹਨੇ ਬਣਾਇਆ ਹੀ ਆਪਣੇ ਘਰ ਨੂੰ ਇਸ ਤਰ੍ਹਾਂ ਕੇ ਨਾਲ ਸੀ ਉਹਨੇ ਪੀਐਮ ਮੋਦੀ ਨਾਲ ਆਪਣੀਆਂ ਫੋਟੋਆਂ ਇਹ ਵੀ ਜਿਹੜੇ ਅਬਦੁਲ ਕਲਾਮ ਜੀ ਉਹਨਾਂ ਦਾ ਫੋਟੋ ਇਸ ਤਰੀਕੇ ਨਾਲ ਉਹਨੇ ਆਪਣੇ ਜਿਹੜੇ ਬਨੇਰਿਆਂ ਦੇ ਉੱਤੇ ਫਲੈਗਸ ਲਾਇਆ ਸੀ ਅਲੱਗ-ਅਲੱਗ ਕੰਟਰੀਆਂ ਦੇ ਉਸ ਤਰ੍ਹਾਂ ਕਿ ਨਾਲ ਚਾਰ ਆਪਣਾ ਸਟਾਫ ਰੱਖਿਆ ਹੋਇਆ ਸੀ ਉਹ ਸੋਹਣੇ ਤਰੀਕੇ ਨਾਲ ਉਹਨੇ ਆਪਣੇ ਆਪ ਨੂੰ ਬਣਾ ਕੇ ਰੱਖਿਆ ਜਿਹਦੇ ਵਿੱਚ ਚੰਗੇ ਚੰਗੇ ਬੰਦੇ ਫਿਲ ਜਾਂਦੇ ਸੀ ਉਹ ਕਹਿੰਦਾ ਜੀ ਵਾਕਿਆ ਇਹ ਹੈ ਤੇ ਜਿਹੜੀਆਂ ਕੰਟਰੀਆਂ ਦੇ ਜਿਹੜੇ ਉਹਨੂੰ ਆਪਾਂ ਡੋਨੇਸ਼ਨ ਦਿੰਨੇ ਆ ਉਹ ਆਪਾਂ ਨੂੰ ਮਾਨ ਪੱਤਰ ਦਿੰਦੇ ਆ ਉਹਨਾਂ ਨੂੰ ਲਾ ਕੇ ਪੂਰਾ ਉਹਨੇ ਸਜਾਇਆ ਹੋਇਆ ਸੀ ਜਿਹਦੇ ਵਿੱਚ ਵਾਕਿਓ ਲੱਗਦਾ ਸੀ ਯਾਰ ਇਹ ਅੰਬੈਸਡਰ ਕਈ ਐਡੀਟਿੰਗ ਫੋਟੋਆਂ ਲਾ ਕੇ ਅੰਬੈਸਡਰਸ ਦੇ ਨਾਲ ਡਿਪਲੋਮੈਟਸ ਦੇ ਨਾਲ ਉਹਨਾਂ ਨਾਲ ਬਿਠਾ ਕੇ ਉਹਨੇ ਆਪਣੀਆਂ ਫੋਟੋਆਂ ਲਾਈਆਂ ਹੋਈਆਂ ਸੀ ਚੰਗਾ ਭਲਾ ਬੰਦਾ ਹਿੱਲ ਜਾਂਦਾ ਐਡਾ ਸਕੈਮ ਕੋਈ ਸੋਚ ਵੀ ਨਹੀਂ ਸਕਦਾ 12 ਡਿਪਲੋਮੈਟ ਪਾਸਪੋਰਟ ਉਹਦੇ ਕੋਲ ਬਰਬਦ ਹੋਏ 34 ਸੀਲਾਂ 34 ਸੀਲਸ ਜਿਹੜੀਆਂ ਹੈਗੀਆਂ ਸੀਗੀਆਂ ਮਿਨਿਸਟਰੀ ਆਫ ਐਕਸਟਰਨਲ ਅਫੇਅਰ ਦੀਆਂ 18 ਡਿਪਲੋਮੈਟ ਨੰਬਰ ਪਲੇਟਸ ਮਿਲੀ ਆ ਚਾਰ ਲਗਜ਼ਰੀ ਕਾਰਾਂ ਜਿਹਦੇ ਵਿੱਚ ਆਡੀ ਮਰਸੀਡਸ ਵਰਗੀਆਂ ਕਾਰਾਂ ਚੰਗੇ ਚੰਗੇ ਬੰਦੇ ਹਿੱਲ ਜਾਂਦੇ 300 ਕਰੋੜ ਤਾਂ ਇੱਕ ਛੋਟੀ ਜੀ ਇਹ ਸੋਚ ਆਈ ਹੈ ਵੀ ਪਹਿਲਾਂ ਇਤੋਂ ਆ ਬਾਕੀ ਮਨੀ ਲੌਂਡਰਿੰਗ ਜਾ ਹੋਰ ਕੀ ਕੀ ਉਹਦੇ ਕੋਲ ਕੰਮ ਚੱਲਦਾ ਸੀ ਉਹਦੀ ਹਜੇ ਡਿਟੇਲ ਚੱਲਦੀ ਹੈ ਜਿਹੜਾ ਇਹਦਾ ਖੁਲਾਸਾ ਹੋਇਆ ਉਹ 22 ਜੁਲਾਈ 2025 ਚ ਹੋਇਆ 13 ਸਾਲਾਂ ਤੋਂ ਸਕੈਮ ਕਰ ਰਿਆ ਸੀ 2016 ਤੋਂ ਉਹਨੇ ਐਮਬੈਸੀ ਵਾਲਾ ਸਿਸਟਮ ਸ਼ੁਰੂ ਕਰਤਾ ਸੈਟਲਾਈਟ ਫੋਨ ਜਿਹੜਾ ਉਹਦੇ ਇਲੀਗਲ ਰੱਖਿਆ ਹੋਇਆ ਸੀ ਉਹ ਤੋਂ ਫੜਿਆ ਵੀ ਗਿਆ ਨਿਗਾ ਉਹਤੇ ਜਿਹੜੀਆਂ ਆਪਣੀਆਂ ਆਈਟੀ ਸੈੱਲ ਨੇ ਉਹ ਤੇ ਨਿਗਾ ਪੂਰੀ ਬਣਾ ਕੇ ਰੱਖੇ ਹੋਏ ਸੀ ਪਰ ਜਦ ਤੱਕ ਉਹ ਪੈਸਾ ਹੀ ਨਾ ਬਾਰਕਮ ਆ ਚੁੱਕਿਆ ਸੀ ਬਾਹਰ ਭੇਜ ਚੁੱਕਿਆ ਸੀ ਜਿਹੜੇ ਚਾਰ ਉਹ ਸਟਾਫ ਮੈਂਬਰ ਰੱਖੇ ਸੀ ਉਹਨਾਂ ਨੇ ਵੀ ਆਪਣੀ ਚਸਟਮਨੀ ਦੇ ਵਿੱਚ ਸਾਰਾ ਕੁਝ ਕਬੂਲ ਕੀਤਾ ਕਿ ਆਹ ਕੁਝ ਹੋਇਆ ਇੱਥੇ ਕਈ ਏਜੰਟਸ ਨੂੰ ਨੇ ਫੇਕ ਪਾਸਪੋਰਟ ਵੀਜ਼ੇ ਓਵਰਸੀਜ਼ ਜੋਬ ਦਾ ਝਾਂਸਾ ਦੇ ਕੇ ਉਹਨਾਂ ਨੂੰ ਲੁੱਟਿਆ ਬੜਾ ਵੱਡਾ ਸਕੈਮ ਆ ਇਹ ਇੰਡੀਆ ਦਾ ਆਪਾਂ ਠੱਗ ਏਜੰਟ ਦੀ ਗੱਲ ਕਰਦੇ ਆ ਫੇਕ ਡਾਕੂਮੈਂਟ ਦੀ ਫੇਕ ਪਾਸਪੋਰਟ ਦੀ ਫੇਕ ਵੀਜ਼ੇ ਦੀ ਗੱਲ ਕਰਦੇ ਆ ਅੰਬੈਸੀ ਹੀ ਬੰਦੇ ਨੇ ਫੇਕ ਬਣਾ ਲਈ ਬਚੋ ਅਤੇ ਬਚਾਓ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਕੋਈ ਏਜੰਟ ਵੀ ਕਿਸੇ ਚਾਂਸੇ ਨਾ ਆਵੇ ਭੋਲੇ-ਪਾਲੇ ਲੋਕਾਂ ਦਾ ਨੁਕਸਾਨ ਨਾ ਹੋਵੇ ਕਿਉਂਕਿ ਜਦੋਂ ਕੋਈ ਵੀ ਬੰਦਾ ਲੁੱਟੂਗਾ ਉਹ ਪਹਿਲਾਂ ਕੈਂਡੀਡੇਟਸ ਨੂੰ ਲੁੱਟੂਗਾ ਫਿਰ ਉਹ ਅੱਗੇ ਜਾ ਕੇ ਆਪ ਲੁੱਟਿਆ ਜਾਊਗਾ ਮਗਰਮਾਚ ਕੋਲੇ ਉਹ ਮਗਰਮਾਚਾਂ ਦਾ ਵੀ ਹੁਣ ਪਿਓ ਆ ਗਏ ਜਿਹੜੇ ਐਂਬੈਸੀ ਫੇਕ ਬਣਾ ਕੇ ਬੈਠੇ ਆ ਧਿਆਨ ਰੱਖਿਆ ਕਰੋ ਐਵੇਂ ਦੇ ਫੇਕ ਕੰਟਰੀਆਂ ਜਿਹੜੀਆਂ ਅੱਜ ਨਵੀਆਂ ਸ਼ੁਰੂ ਹੁੰਦੀਆਂ ਨੇ ਜਿੰਨਾਂ ਸੁਣੇ ਨਹੀਂ ਹੁੰਦੇ ਸੋਸ਼ਲ ਮੀਡੀਆ ਤੇ ਆਪਾਂ ਲੱਗ ਕੇ ਪਿੱਛੇ ਲੱਗ ਜਾਂਦੇ ਆ ਕਿ ਵੀ ਆਹ ਕੰਟਰੀ ਆ ਗਈ ਇਹਦੇ ਵੀਜ਼ੇ ਲੈ ਲਈਏ ਉਫਰ ਉਥੋਂ ਦਾ ਸਕੈਮ ਕਰ ਦਿੰਦੇ ਆ ਕਿੰਨਾ ਕੁਛ ਬਰਾਮਦ ਹੋਇਆ ਆਪਣੇ ਇੰਡੀਆ ਦੇ 13 ਸਾਲ ਕਿਸੇ ਨੂੰ ਪਤਾ ਨਹੀਂ ਲੱਗਣ ਦਾ ਬੰਦੇ ਨੇ ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਹਰ ਕੋਈ ਬੰਦਾ ਆਪਣੀ ਪੇਮੈਂਟ ਆਪਣਾ ਪੈਸਾ ਆਪਣਾ ਡਾਕੂਮੈਂਟ ਸਹੀ ਜਗ੍ਹਾ ਤੇ ਲਾਵੇ ਐਵੇਂ ਕਿਸੇ ਕੋਲ ਨਵੀਆਂ ਕੰਟਰੀਆਂ 'ਚ ਜਾ ਕੇ ਨਾ ਫਸੇ ਆਪਣਾ ਫਿਊਚਰ ਬਣਾਵੇ ਕਿਉਂਕਿ ਤੁਹਾਡਾ ਇੱਕ ਇੱਕ ਪੈਸਾ ਬੜਾ ਕੀਮਤੀ ਆ ਆਪਾਂ ਉਹਦਾ ਟੈਕਸ ਵੀ ਭਰਦੇ ਆ ਆਪਾਂ ਮਿਹਨਤ ਨਾਲ ਕਮਾਉਂਦੇ ਆ ਸੋ ਬਚੋ ਤੇ ਬਚਾਓ ਧੰਨਵਾਦ